ਸਿੱਧੂ ਮੂਸੇਵਾਲਾ ਤੇ ਅੰਮ੍ਰਿਤ ਮਾਨ ਦਾ ਇੱਕ ਗਾਣਾ ਸੀ, ਨੇਚਰ ਮੁੱਢ ਤੋਂ ਰਿਹਾ ਕਲੇਸ਼ੀ, ਅੱਜ ਬਠਿੰਡੇ ਪੇਸ਼ੀ। ਤੁਸੀਂ ਸੋਚ ਰਹੇ ਹੋਗੇ ਕਿ ਇਹ ਗਾਣੇ ਦੀ ਯਾਦ ਕਿਉਂ ਆਈ? ਕਿਉਂਕਿ ਅੱਜ ਬਠਿੰਡੇ ਕੋਰਟ 'ਚ ਪੇਸ਼ੀ ਸੀ Kangana Ranaut ਦੀ। Kangana Ranaut ਅੱਜ ਜਦੋਂ ਦੁਪਹਿਰੇ ਬਠਿੰਡੇ ਪਹੁੰਚੀ ਤਾਂ ਪੂਰਾ ਮੀਡੀਆ ਉੱਥੇ ਟੁੱਟ ਪਿਆ, ਕਿਉਂਕਿ Kangana Ranaut ਸ਼ਾਇਦ ਕੁਝ ਬੋਲਣਾ ਚਾਹੁੰਦੀ ਸੀ ਤੇ ਬੋਲੀ ਵੀ। Kangana Ranaut ਤਿੰਨ ਥਾਵਾਂ ਤੇ ਬੋਲੀ। ਪਹਿਲੀ ਗੱਲ, ਜੱਜ ਸਾਹਿਬ ਦੇ ਸਾਹਮਣੇ ਬੋਲੀ ਕਿ ਮੈਨੂੰ ਮਹਿੰਦਰ ਕੌਰ ਬਾਰੇ ਜੋ ਮੈਂ ਬਿਆਨ ਦਿੱਤਾ ਸੀ, ਮੈਨੂੰ ਉਸ ਦਾ ਅਫਸੋਸ ਹੈ ਤੇ ਇਹ ਇੱਦਾਂ ਨਹੀਂ ਹੋਣਾ ਚਾਹੀਦਾ ਸੀ। ਬਾਹਰ ਆਉਂਦੀ ਹੈ Kangana Ranaut ਤੇ ਬੋਲਦੀ ਹੈ ਕਿ ਜੋ ਕੁਝ ਹੋਇਆ ਉਹ ਅਫਸੋਸਨਾਕ ਹੋਇਆ, ਇੱਦਾਂ ਨਹੀਂ ਹੋਣਾ ਚਾਹੀਦਾ ਸੀ। ਮਹਿੰਦਰ ਕੌਰ ਤੇ ਪੰਜਾਬ ਦੀਆਂ ਜੋ ਧੀਆਂ ਨੇ, ਪੰਜਾਬ ਦੀਆਂ ਜੋ ਮਾਵਾਂ ਨੇ, ਉਹ ਮੇਰੀ ਇੱਜ਼ਤ ਕਰਦੀਆਂ ਨੇ, ਮੈਂ ਉਹਨਾਂ ਦੀ ਇੱਜ਼ਤ ਕਰਦੀ ਹਾਂ। ਸ਼ਾਮ ਹੁੰਦੇ ਹੁੰਦੇ ਇੱਕ ਹੋਰ ਗੱਲ ਸਾਹਮਣੇ ਆਈ, Kangana Ranaut ਦੇ ਬਿਹਾਫ ਤੇ ਆਈ। Kangana Ranaut ਦਾ ਵਕੀਲ ਕੋਰਟ ਦੇ ਵਿੱਚ ਇੱਕ ਐਪਲੀਕੇਸ਼ਨ ਮੂਵ ਕਰਦਾ ਹੈ, ਉਹ ਇਹ ਇਸ ਪੂਰੇ ਕਾਨੂੰਨੀ ਪ੍ਰਕਿਰਿਆ ਦਾ ਹਿੱਸਾ ਹੁੰਦਾ ਹੈ। ਉਹ ਕਹਿੰਦਾ ਹੈ ਕਿ Kangana Ranaut ਨੂੰ ਨਿੱਜੀ ਤੌਰ ਤੇ ਪੇਸ਼ ਹੋਣ ਦੀ ਛੋਟ ਦਿੱਤੀ ਜਾਵੇ, ਕਿਉਂਕਿ ਪਹਿਲਾਂ ਤੋਂ ਉਹਨਾਂ ਦੇ ਵਕੀਲ ਹੀ ਪੇਸ਼ ਹੁੰਦੇ ਰਹੇ ਸੀ, ਵੀਡੀਓ ਕਾਨਫਰੈਂਸਿੰਗ ਦੀ ਵੀ ਗੱਲ ਚੱਲ ਰਹੀ ਸੀ ਤੇ ਅੱਜ Kangana Ranaut ਨੂੰ ਕਿਹਾ ਗਿਆ ਸੀ ਤੁਸੀਂ ਪੇਸ਼ ਹੋਵੋ। Kangana Ranaut ਪੇਸ਼ ਹੋਏ ਤੇ ਉਸ ਤੋਂ ਬਾਅਦ ਜਦੋਂ ਵਾਪਸ ਚਲੇ ਗਏ ਤਾਂ ਉਹਨਾਂ ਦੇ ਵਕੀਲ ਵੱਲੋਂ ਜੋ ਫਾਈਲ ਕੀਤੀ ਗਈ ਸੀ ਪਟੀਸ਼ਨ, ਜੋ ਐਪਲੀਕੇਸ਼ਨ, ਉਸ ਦੇ ਵਿੱਚ ਲਿਖਿਆ ਹੋਇਆ ਸੀ ਕਿ Kangana Ranaut ਨੂੰ ਬਠਿੰਡੇ ਦੇ ਵਿੱਚ ਜਾਂ ਸਰਾਊਂਡਿੰਗ ਏਰੀਏ ਦੇ ਵਿੱਚ ਜਾਨ ਦਾ ਖਤਰਾ ਹੈ। ਜੀ ਹਾਂ, Kangana Ranaut ਉਹੀ ਜੋ ਕਹਿੰਦੀ ਸੀ ਕਿ ਬੜਾ ਅਫਸੋਸਨਾਕ ਹੋਇਆ ਮੈਨੂੰ, ਮੈਂ ਮਾਫੀ ਮੰਗਦੀ ਹਾਂ bebemohinderkaur ਤੋਂ, ਤੇ ਅੰਤ ਵਿੱਚ ਗੱਲ ਨਿਕਲ ਕੇ ਆਂਦੀ ਹੈ ਕਿ ਮੈਨੂੰ ਜਾਨ ਤੋਂ ਖਤਰਾ ਹੈ ਪੰਜਾਬ ਦੇ ਵਿੱਚ, ਇਸ ਕਰਕੇ ਮੈਨੂੰ ਵੀਡੀਓ ਕਾਨਫਰੈਂਸਿੰਗ ਰਾਹੀਂ ਪੇਸ਼ ਹੋਣ ਦੀ ਛੋਟ ਦਿੱਤੀ ਜਾਵੇ। ਪੰਜਾਹ ਹਜ਼ਾਰ ਰੁਪਏ ਦਾ ਜੋ ਨਿੱਜੀ ਮੁਚਲਕਾ ਸੀ ਉਸ ਦੇ ਉੱਪਰ, ਉਸ ਦੇ ਬਿਹਾਫ ਤੇ ਐਪਲੀਕੇਸ਼ਨ ਬੇਲ ਲਗਾਈ ਗਈ। ਹਾਲਾਂਕਿ ਅਗਲੀ ਸੁਣਵਾਈ ਚੌਵੀ ਗਿਆਰਾਂ ਨੂੰ ਹੈ, ਚੌਵੀ ਨਵੰਬਰ ਨੂੰ ਹੈ, ਪਰ Kangana Ranaut ਵੱਲੋਂ ਜੋ ਐਪਲੀਕੇਸ਼ਨ ਮੂਵ ਕੀਤੀ ਗਈ ਉਸ ਦੀ ਤੁਹਾਨੂੰ ਲਾਈਨਾਂ ਪੜ੍ਹਾ ਦਿੰਦੇ ਆ। ਉਹਦਾ ਜੋ ਰੈਫਰੈਂਸ ਦਿੱਤਾ ਗਿਆ ਉਸ ਤੋਂ ਲੱਗਦਾ ਹੈ ਕਿ Kangana Ranaut ਇੰਨੀ ਛੇਤੀ ਟਲਦੀ ਨਹੀਂ। ਇਸੇ ਕਰਕੇ ਮੈਂ ਸ਼ੁਰੂ ਚ ਕਿਹਾ ਕਿ ਨੇਚਰ ਮੁੜ ਤੋਂ ਜੋ ਹੈ ਇਸ ਦੇ ਵਿੱਚ ਜੋ ਕਲੇਸ਼ੀ ਰਿਹਾ। ਤਾਂ ਆਓ ਤੁਹਾਨੂੰ ਦਿਖਾ ਦਈਏ ਕਿ ਜੋ ਕਾਗਜ਼ ਪੇਸ਼ ਕੀਤਾ ਗਿਆ ਉਹਦੇ ਵਿੱਚ ਕੀ ਕੁਝ ਸੀ। ਸਭ ਤੋਂ ਪਹਿਲਾਂ ਤੁਹਾਨੂੰ ਇੱਕ ਪੈਰਾ ਪੜ੍ਹਾਉਂਦੇ ਹਾਂ ਜਿਹਦੇ ਵਿੱਚ ਕਿਹਾ ਗਿਆ ਕਿ grant leave to the defendant applicant Miss Kangana Ranaut to appear before the honorable uh, court through video conferencing for all future hearing, ਯਾਨੀ ਕਿ ਭਵਿੱਖ ਦੀਆਂ ਕਿੰਨੀਆਂ ਵੀ ਹੀਅਰਿੰਗ ਹੋਣ ਉਹਨਾਂ ਨੂੰ ਵੀਡੀਓ ਕਾਨਫਰੈਂਸਿੰਗ ਰਾਹੀਂ ਪੇਸ਼ ਹੋਣ ਦੀ ਛੋਟ ਦਿੱਤੀ ਜਾਵੇ। In lieu of a physical presence in view of the serious and demonstrable threats to her safety and dignity. ਇਹਦੇ ਵਿੱਚ ਕਿਹਾ ਗਿਆ ਕਿ ਉਹਨਾਂ ਦੀ ਸੁਰੱਖਿਆ ਤੇ ਉਹਨਾਂ ਦੇ ਹੋਰ ਕਾਰਨਾਂ ਕਰਕੇ ਉਹਨਾਂ ਨੂੰ ਕੋਰਟ ਵਿੱਚ ਪੇਸ਼ ਹੋਣ ਤੋਂ ਛੋਟ ਦਿੱਤੀ ਜਾਵੇ। ਹੁਣ ਇਸ ਦਾ ਜੋ ਬੇਸ ਬਣਾਇਆ ਗਿਆ, ਬੇਸ ਕਿੱਥੋਂ ਬਣਾਇਆ ਗਿਆ, ਆਓ ਤੁਹਾਨੂੰ ਇੱਕ ਹੋਰ ਇਸੇ ਐਪਲੀਕੇਸ਼ਨ ਦਾ ਇੱਕ ਹੋਰ ਤੁਹਾਨੂੰ ਪੈਰਾ ਦਿਖਾਉਂਦੇ ਹਾਂ ਜਿਸ ਦੇ ਵਿੱਚ ਕਿਹਾ ਗਿਆ ਕਿ ਉਹਨਾਂ ਨੂੰ ਕਿਉਂ ਇਹ ਛੋਟ ਚਾਹੀਦੀ ਹੈ। ਇਸ ਦੇ ਵਿੱਚ ਛੇ ਛੇ ਦੋ ਹਜ਼ਾਰ ਚੌਵੀ ਦੇ ਉਸ ਇਨਸੀਡੈਂਟ ਦਾ ਹਵਾਲਾ ਦਿੱਤਾ ਗਿਆ ਜਦੋਂ Kangana Ranaut ਚੰਡੀਗੜ੍ਹ ਏਅਰਪੋਰਟ ਤੋਂ ਟਰੈਵਲ ਕਰਨਾ ਚਾਹ ਰਹੇ ਸੀ, ਟਰੈਵਲ ਕਰਨ ਦੇ ਲਈ ਆਏ ਸੀ, ਸਿਕਿਉਰਿਟੀ ਚੈੱਕ ਹੋਇਆ, ਸਾਰੀ ਸਕਰੀਨਿੰਗ ਹੋਈ। ਉਸੇ ਦੌਰਾਨ ਇਹ ਕਿਹਾ ਗਿਆ ਕਿ ਸੀਆਈਐਸਐਫ ਕਾਂਸਟੇਬਲ ਕੁਲਵਿੰਦਰ ਕੌਰ ਨੇ ਉਹਨਾਂ ਨੂੰ ਚਪੇੜ ਮਾਰ ਦਿੱਤੀ। ਤਾਂ ਇਸੇ ਕੇਸ ਦਾ ਹਵਾਲਾ ਦਿੰਦੇ ਹੋਏ ਅੱਜ ਐਪਲੀਕੇਸ਼ਨ ਮੂਵ ਕੀਤੀ ਗਈ। ਇਹ ਕਿਹਾ ਗਿਆ ਕਿ Kangana Ranaut ਨੂੰ ਜੇਕਰ ਚੰਡੀਗੜ੍ਹ ਏਅਰਪੋਰਟ ਤੇ ਹਾਈ ਸਿਕਿਉਰਿਟੀ ਜ਼ੋਨ ਦੇ ਵਿੱਚ ਵੀ ਚਪੇੜ ਮਾਰੀ ਜਾ ਸਕਦੀ ਹੈ, ਥ੍ਰੈਟ ਹੋ ਸਕਦਾ ਹੈ, ਉਹਨਾਂ ਦੇ ਉੱਪਰ ਹਮਲਾ ਕੀਤਾ ਜਾ ਸਕਦਾ ਹੈ, ਤਾਂ ਬਠਿੰਡੇ ਆਉਣਾ ਉਹਨਾਂ ਦੇ ਲਈ ਖਤਰੇ ਤੋਂ ਖਾਲੀ ਨਹੀਂ ਹੈ। ਇਸੇ ਦਾ ਆਧਾਰ ਬਣਾ ਕੇ Kangana Ranaut ਨੂੰ ਕਿਹਾ ਗਿਆ ਕਿ ਵੀਡੀਓ ਕਾਨਫਰੈਂਸਿੰਗ ਰਾਹੀਂ ਪੇਸ਼ ਹੋਣ ਦੀ ਛੋਟ ਦਿੱਤੀ ਜਾਵੇ। ਹੁਣ ਸਵਾਲ ਇੱਥੇ ਇਹ ਖੜਾ ਹੁੰਦਾ ਹੈ ਕਿ Kangana Ranaut ਜਦੋਂ ਅੱਜ ਬਠਿੰਡਾ ਦੇ ਵਿੱਚ ਚੰਗੀਆਂ ਚੰਗੀਆਂ ਗੱਲਾਂ ਕਰਕੇ ਗਈ ਕਿ ਪੰਜਾਬ ਦੀਆਂ ਔਰਤਾਂ ਤੇ ਧੀਆਂ ਮੈਨੂੰ ਪਿਆਰ ਕਰਦੀਆਂ ਨੇ, ਮੈਂ ਉਹਨਾਂ ਨੂੰ ਪਿਆਰ ਕਰਦੀ ਹਾਂ, ਪਰ ਸ਼ਾਮ ਹੁੰਦੇ ਹੁੰਦੇ ਇਸ ਤਰ੍ਹਾਂ ਦੀ ਗੱਲ ਨਿਕਲ ਕੇ ਆਉਣਾ ਕਿਤੇ ਨਾ ਕਿਤੇ ਦੋਹਰੇ ਚਰਿੱਤਰ ਦਾ ਜੋ ਹੈ ਉਹ ਸਬੂਤ ਦਿੰਦਾ ਹੈ, ਕਿਉਂਕਿ ਇਹ ਗੱਲ ਬਣਦੀ ਹਰ ਇੱਕ ਸ਼ਖਸ ਨੂੰ ਕੋਰਟ ਦੇ ਵਿੱਚ ਆਪਣਾ ਜੋ ਪੱਖ ਉਹ ਰੱਖਣ ਦੀ ਇਜਾਜ਼ਤ ਹੈ, ਪਰ ਜੱਜ ਦੇ ਸਾਹਮਣੇ ਮਾਫੀ ਮੰਗਣਾ, ਜੱਜ ਦੇ ਸਾਹਮਣੇ ਐਪਲੀਕੇਸ਼ਨ 'ਚ ਕੁਝ ਹੋਰ ਲਿਖਣਾ ਤੇ ਮੀਡੀਆ ਸਾਹਮਣੇ ਕੁਝ ਹੋਰ ਬੋਲਣਾ, ਇਹ ਦਿਖਾਉਂਦਾ ਹੈ ਕਿ ਸ਼ਾਇਦ ਕਈ ਲੋਕ ਕਈ ਮਾਮਲਿਆਂ ਦੇ ਵਿੱਚ ਆਪਣੀ ਗੱਲ ਦੇ ਉੱਪਰ ਟਿਕੇ ਰਹਿਣਾ ਚਾਹੁੰਦੇ ਨੇ। ਉੱਪਰੋਂ ਉੱਪਰੋਂ ਇਹ ਕਿਹਾ ਜਾਂਦਾ ਹੈ ਕਿ ਮੈਂ ਤਾਂ ਜੋ ਹੈ ਇਸ ਮਾਮਲੇ ਨੂੰ ਸੁਲਝਾਉਣ ਦੇ ਉਹਦੇ ਵਿੱਚ ਜਾ ਰਹੀ ਹਾਂ। ਤੁਹਾਨੂੰ ਦੱਸ ਦਈਏ ਕਿ ਇਸ ਪੂਰਾ ਮਾਮਲਾ ਕੀ ਸੀ, ਇਹ ਪੂਰੇ ਮਾਮਲੇ ਬਾਰੇ ਤੁਹਾਨੂੰ ਪਤਾ ਹੀ ਹੋਏਗਾ, ਪਰ ਫਿਰ ਵੀ ਦੱਸ ਦਿਆਂਗੇ। ਪਰ Kangana Ranaut ਜਦੋਂ ਕੋਰਟ ਤੋਂ ਬਾਹਰ ਆਈ ਪੇਸ਼ੀ ਤੋਂ ਬਾਅਦ, ਤਾਂ ਉਸਨੇ ਕੀ ਬੋਲਿਆ ਉਹ ਤੁਹਾਨੂੰ ਸੁਣਾ ਦਈਏ, ਫਿਰ ਸਾਰਾ ਮਸਲਾ ਦੁਬਾਰਾ ਤੋਂ ਦੱਸ ਦਿਆਂਗੇ।
जो भी मिसअंडरस्टैंडिंग हुई है अ, उनकी महेंद्र जी की फैमिली के साथ में, मैंने माता जी के लिए भी संदेश दिया है उनके पति को कि किस तरह से जो है वो एक मिसअंडरस्टैंडिंग का स- शिकार हैं और अ, कभी भी मैं अपने सपने में भी नहीं सोच सकती हूँ कि इस तरह का जैसा इस कंट्रोवर्सी को बनाया गया है। कोई भी हर एक माता जो है मेरे लिए, punjab की हो हिमाचल की हो, पूजनीय है और हर एक बहन जो है, बेटी जो है, उसके लिए मैं सब अ, मुझे कितना प्यार करती है, सराहती है, उसके लिए मैं बहुत धन्यवादी हूँ।
लगता गलती हुई है कंगना जी उस वक्त, चाहे जाने में हुई अनजाने में हुई, गलती हुई है लगता है?
देखिए भैया, आप अगर केस को देखें अच्छे से तो मैं अ, मेरा तो ओरिजिनल उसमें कुछ वाक्य था भी नहीं, एक रीट्वीट था जिसे एज अ मीम जो है वो इस्तेमाल किया गया था, जो कि मैंने अंदर उनके पति जी से भी, महेंद्र जी के पति जी से भी ये बात के बारे में जो है वो डिस्कस किया कि अ, चलिए अब जो पुरानी बात है वो है, लेकिन किसी भी व्यक्ति विशेष को लेकर उस मीम में भी बहुत सारी महिलाएं थी, किसी भी व्यक्ति विशेष को लेकर कोई भी टिप्पणी नहीं की गई है।
हाँ।
एक अ, जो है एक जहाँ पे इतने आंदोलन देश में हो रहे थे उसको लेकर एक जनरलाइज मीम पे किसी ने कमेंट किया था तो उसको लेकर जो है वो बात हुई, लेकिन जो अ, जो मिसअंडरस्टैंडिंग हुई है उसको लेकर हमने खेद जताया है और माता जी को अगर कोई ठेस पहुंची है तो उससे बहुत ज़्यादा दुख की बात
दादी को मिले आप आज? आज दादी से मिले, मुलाकात हुई दादी से?
है। दादी जी नहीं आए थे, उनके पति जी आए थे, तो उनको मैंने ये संदेश दिया।
Kangana Ranaut ਨੂੰ ਤੁਸੀਂ ਸੁਣਿਆ, ਆਓ ਤੁਹਾਨੂੰ ਜੋ ਪਿਛੋਕੜ ਹੈ ਉਹਦੇ ਵਿੱਚ ਵੀ ਲੈ ਜਾਈਏ, ਕਿਉਂਕਿ ਇਹ ਪਤਾ ਹੋਣਾ ਜ਼ਰੂਰੀ ਹੈ। ਕਿਸਾਨ ਅੰਦੋਲਨ ਚੱਲ ਰਿਹਾ ਸੀ, ਦਿੱਲੀ ਦੀਆਂ ਬਰੂਹਾਂ ਤੇ ਟਿੱਕਰੀ ਬਾਰਡਰ, ਸ਼ੰਭੂ ਬਾਰਡਰ ਤੇ ਗਾਜ਼ੀਪੁਰ ਬਾਰਡਰ ਦੇ ਉੱਪਰ ਕਿਸਾਨ ਬੈਠੇ ਹੋਏ ਸੀ ਆਪਣੀਆਂ ਮੰਗਾਂ ਨੂੰ ਲੈ ਕੇ। ਇਸੇ ਦੌਰਾਨ ਸੀ ਏ ਏ ਦੇ ਖਿਲਾਫ ਪ੍ਰੋਟੈਸਟ ਸ਼ੁਰੂ ਹੋਇਆ ਸੀ ਦਿੱਲੀ ਦੇ ਸ਼ਾਹੀਨ ਬਾਗ ਇਲਾਕੇ ਦੇ ਵਿੱਚ। ਉਸ ਥਾਂ ਤੇ ਤੇ ਟਿਕਰੀ ਬਾਰਡਰ ਤੇ ਕਈ ਬੀਬੀਆਂ ਪਹੁੰਚੀਆਂ ਹੋਈਆਂ ਸਨ ਆਪਣੀਆਂ ਮੰਗਾਂ ਲੈ ਕੇ ਪ੍ਰਦਰਸ਼ਨ ਕਰਨ। bebemohinderkaur ਟਿਕਰੀ ਬਾਰਡਰ ਤੇ ਬੈਠੇ ਹੋਏ ਸਨ ਕਾਫੀ ਦਿਨਾਂ ਤੋਂ, ਤੇ bebemohinderkaur ਦੀ ਤੇ ਸ਼ਾਹੀਨ ਬਾਗ ਦੇ ਵਿੱਚ ਬੈਠੀਆਂ ਬੀਬੀਆਂ ਦੀ ਫੋਟੋ ਕਿਸੇ ਇੱਕ ਵਕੀਲ ਸਾਹਿਬ ਨੇ ਟਵੀਟ ਕੀਤੀ ਤੇ ਕਿਹਾ ਕਿ ਇਹ ਲੋਕ ਕੱਪੜੇ, ਖਾਣੇ ਅਤੇ ਹੋਰ ਲਾਲਚ ਨੂੰ ਦੇਖਦੇ ਹੋਏ ਆ ਕੇ ਪ੍ਰਦਰਸ਼ਨ ਕਰਨ ਲੱਗ ਜਾਂਦੇ ਨੇ। ਚਲੋ ਠੀਕ ਹੈ, Kangana Ranaut ਨੇ ਵੀ ਉਸ 'ਚ ਕੋਈ ਕਸਰ ਨਹੀਂ ਛੱਡੀ। Kangana Ranaut ਨੇ ਚੱਕਿਆ ਉਹ ਸਾਰਾ ਟਵੀਟ ਤੇ ਰੀਟਵੀਟ ਕਰਦਿਆਂ ਲਿਖਿਆ ਕਿ ਅਜਿਹੀਆਂ ਬੀਬੀਆਂ ਸੌ ਸੌ ਰੁਪਏ 'ਚ ਆ ਜਾਂਦੀਆਂ ਨੇ ਤੇ ਸੌ ਸੌ ਰੁਪਏ 'ਚ ਆ ਕੇ ਪ੍ਰਦਰਸ਼ਨ ਕਰਦੀਆਂ ਨੇ। ਚਲੋ ਇੱਥੇ ਤੱਕ ਗੱਲ ਮੁੱਕਦੀ ਨਹੀਂ। ਉਸ ਤੋਂ ਬਾਅਦ Kangana Ranaut ਦੇ ਖਿਲਾਫ ਪੂਰੇ ਦੇਸ਼ ਦੇ ਵਿੱਚ ਜੋ ਕਿਸਾਨ ਸੀ ਉਹਨਾਂ ਦੇ ਵਿੱਚ ਗੁੱਸਾ ਪਾਇਆ ਗਿਆ, ਖਾਸ ਕਰਕੇ ਪੰਜਾਬ ਦੇ ਵਿੱਚ। Kangana Ranaut ਕਈ ਵਾਰ ਹਿਮਾਚਲ ਤੋਂ ਚੰਡੀਗੜ੍ਹ ਵਾਲੇ ਪਾਸੇ ਆਉਣਾ ਵੀ ਚਾਹੁੰਦੀ ਸੀ ਤਾਂ ਉਹਨਾਂ ਦਾ ਰਸਤਾ ਵੀ ਰੋਕਿਆ ਗਿਆ, ਪ੍ਰਦਰਸ਼ਨ ਕੀਤੇ ਗਏ। ਪਰ ਹੌਲੀ-ਹੌਲੀ ਸਾਰਾ ਚੱਲਦਾ ਰਹਿੰਦਾ, ਕਿਸਾਨ ਅੰਦੋਲਨ ਖਤਮ ਹੋ ਗਿਆ, ਸਾਲ ਦੋ ਹਜ਼ਾਰ ਚੌਵੀ ਆ ਜਾਂਦਾ ਹੈ, ਚੰਡੀਗੜ੍ਹ ਦਾ ਏਅਰਪੋਰਟ ਹੈ, ਉੱਥੇ Kangana Ranaut ਨਵੇਂ-ਨਵੇਂ ਐਮਪੀ ਬਣੇ ਸੀ, ਦਿੱਲੀ ਜਾਣ ਵਾਲੇ ਸੀ ਤੇ ਅਚਾਨਕ ਸਿਕਿਉਰਿਟੀ ਚੈੱਕ ਤੇ ਸਿਕਿਉਰਿਟੀ ਸਕਰੀਨਿੰਗ ਦੇ ਦੌਰਾਨ ਉਹ ਲੰਘ ਰਹੇ ਸੀ। ਉੱਥੇ ਡਿਊਟੀ ਸੀ ਸੀਆਈਐਸਐਫ ਕਾਂਸਟੇਬਲ ਕੁਲਵਿੰਦਰ ਕੌਰ ਦੀ। ਕੁਲਵਿੰਦਰ ਕੌਰ ਨਾਲ ਉਹਨਾਂ ਦੀ ਬਹਿਸ ਹੋ ਗਈ। ਕੁਲਵਿੰਦਰ ਕੌਰ ਕਿਉਂਕਿ ਉਹ ਵੀ ਕਿਸਾਨੀ ਪਰਿਵਾਰ ਚੋਂ ਆਉਂਦੀ ਹੈ, ਕੁਲਵਿੰਦਰ ਕੌਰ ਨੇ ਇੱਧਰ ਉੱਧਰ ਦੇਖੇ ਬਿਨਾਂ ਹੀ ਉਹਨਾਂ ਨੂੰ ਇੱਕ ਚਪੇੜ ਜੜ ਦਿੱਤੀ, ਜਿਸ ਦੀ ਗੂੰਜ ਦਿੱਲੀ ਤੱਕ ਸੁਣਾਈ ਦਿੱਤੀ। Kangana Ranaut ਨੇ ਕਿਹਾ ਕਿ ਮੇਰੇ ਉੱਪਰ ਜਾਨਲੇਵਾ ਹਮਲਾ ਕੀਤਾ ਗਿਆ। ਖੈਰ ਉਹ ਬਾਅਦ ਦੀ ਗੱਲ ਹੈ, ਕੁਲਵਿੰਦਰ ਕੌਰ ਨੂੰ ਸਸਪੈਂਡ ਕੀਤਾ ਗਿਆ, ਕਾਰਵਾਈਆਂ ਕੀਤੀਆਂ ਗਈਆਂ, ਬਹੁਤ ਕੁਝ ਕੀਤਾ ਗਿਆ। ਪਰ ਇਸ ਸਭ ਦੇ ਵਿਚਾਲੇ Kangana Ranaut ਦਾ ਕੇਸ ਚੱਲਦਾ ਰਿਹਾ। ਬਠਿੰਡਾ ਕੋਰਟ ਦੇ ਵਿੱਚ ਮਾਨਹਾਨੀ ਦਾ ਕੇਸ ਦਾਇਰ ਹੋਇਆ, bebemohinderkaur ਲੜਦੀ ਰਹੀ, Kangana Ranaut ਦੇ ਵਕੀਲ ਪੇਸ਼ ਹੁੰਦੇ ਰਹੇ। Kangana Ranaut ਨੂੰ ਕੋਰਟ ਨੇ ਕਿਹਾ ਕਿ ਖੁਦ ਆ ਕੇ ਇੱਥੇ ਪੇਸ਼ ਹੋ, ਤੁਸੀਂ ਐਮਪੀ ਹੋਵੋਗੇ, ਉਹ ਠੀਕ ਗੱਲ ਹੈ, ਪਰ ਪੇਸ਼ ਹੋਣਾ ਪਏਗਾ। Kangana Ranaut ਅੱਜ ਦੇ ਦਿਨ ਆਏ ਹੋਏ ਸੀ। Kangana Ranaut ਨੂੰ ਪੇਸ਼ੀ ਤੋਂ ਬਾਅਦ ਇਹ ਕਿਹਾ ਗਿਆ ਕਿ ਚੌਵੀ ਤਰੀਕ ਨੂੰ ਅਗਲਾ ਮਾਮਲਾ ਸੁਣਿਆ ਜਾਏਗਾ, ਤੁਹਾਡਾ ਜੋ ਵੀ ਐਪਲੀਕੇਸ਼ਨ ਉਸ ਨੂੰ ਮੂਵ ਕੀਤਾ ਜਾਵੇ। ਤਾਂ ਇਸੇ ਐਪਲੀਕੇਸ਼ਨ ਵਿੱਚ ਲਿਖਿਆ ਗਿਆ ਕਿ ਮੈਨੂੰ ਯਾਨੀ Kangana Ranaut ਨੂੰ ਪੰਜਾਬ ਦੇ ਵਿੱਚ ਜਾਨ ਦਾ ਖਤਰਾ ਹੈ, ਇਸ ਕਰਕੇ ਬਠਿੰਡੇ ਨਾ ਬੁਲਾਇਆ ਜਾਵੇ, ਉਹਨਾਂ ਦੇ ਵਕੀਲ ਪੇਸ਼ ਹੋ ਜਾਣ ਜਾਂ ਜਿੱਥੇ ਵੀ Kangana Ranaut ਬੈਠੇ ਹੋਣਗੇ ਵੀਡੀਓ ਕਾਨਫਰੰਸਿੰਗ ਰਾਹੀਂ ਉਹਨਾਂ ਦੀ ਪੇਸ਼ੀ ਕਰ ਦਿੱਤੀ ਜਾਵੇ। ਤਾਂ Kangana Ranaut ਦੇ ਵੱਲੋਂ ਬੋਲੇ ਗਏ ਸ਼ਬਦ ਅਦਾਲਤ ਦੇ ਵਿੱਚ ਅਤੇ ਮੀਡੀਆ ਦੇ ਸਾਹਮਣੇ ਵੱਖ ਸੀ ਤੇ ਐਪਲੀਕੇਸ਼ਨ ਦੇ ਵਿੱਚ ਜੋ ਲਿਖਿਆ ਗਿਆ ਉਹ ਬਿਲਕੁਲ ਵੀ ਹੈਰਾਨ ਕਰਨ ਵਾਲਾ ਸੀ।